ਕਿ ਜਿੰਨੇ ਵੀ ਮਾੜੇ ਅਨਸਰ ਹੈਗੇ ਨੇ, ਉਹਨਾਂ ਨੂੰ ਸਖਤ ਜਿਹੜਾ ਮੈਸੇਜ ਹੈ ਕਿ ਜਿਹੜਾ ਇਸ ਏਰੀਆ ਦੇ ਵਿੱਚ ਕਿਸੇ ਵੀ ਤਰ੍ਹਾਂ ਦਾ ਜਿਹੜਾ crime ਹੈ, ਉਹਨਾਂ ਨੂੰ ਇੱਥੇ ਅਸੀਂ ਕਰਨ ਨਹੀਂ ਦੇਵਾਂਗੇ। ਯੁੱਧ ਜਿਹੜਾ ਚੱਲ ਰਿਹਾ ਨਸ਼ਿਆਂ ਦੇ ਵਿਰੁੱਧ, ਜਿਹੜੀ ਸਾਡੀ ਇਹ ਕੰਪੇਨ ਹੈਗੀ ਹੈ, ਇਹਨੂੰ ਅੱਗੇ ਲੈ ਕੇ ਜਾਵਾਂਗੇ। ਪਹਿਲਾਂ ਵੀ ਸਾਡੇ ਜਿਹੜੇ ਅਫੀਸਰਸ ਹੈਗੇ ਨੇ ਇੱਥੋਂ ਦੇ, ਜਿਹੜੇ ਪੋਸਟਡ ਹੈਗੇ ਨੇ ਐਂਡ ਸਾਰੇ ਪੰਜਾਬ ਦੇ ਵਿੱਚ ਹੀ ਬਹੁਤ ਵਧੀਆ ਜਿਹੜੀ ਇਹਨੂੰ ਰਿਸਪੌਂਸ ਮਿਲ ਰਿਹਾ। ਸਾਡੀ ਫਸਟ ਪ੍ਰਾਇਓਰਟੀ ਇਹ ਰਹੇਗੀ ਕਿ ਕਿਸੇ ਵੀ ਤਰ੍ਹਾਂ ਦਾ, ਬੇਸ਼ੱਕ ਉਹ ਪੈਟੀ ਅਫੈਂਸਿਸ ਹੈਗੇ ਆ ਜਾਂ ਕੁਛ ਵੀ, ਕਿਸੇ ਵੀ ਤਰ੍ਹਾਂ ਦਾ crime ਹੈ, ਉਹਨੂੰ ਅਸੀਂ ਹੈਪਨ ਨਾ ਹੋਣ ਦਈਏ। ਅਗਰ ਕੋਈ ਹੋ ਜਾਂਦਾ, ਬਾਈ ਚਾਂਸ ਹੁੰਦਾ, ਤਾਂ ਉਹਨੂੰ ਡਿਟੈਕਸ਼ਨ ਦੇ ਵਿੱਚ ਜਿਹੜੀ ਸਾਡੀ ਹੈ ਉਹਦੇ ਪੁਰਜੋਰ ਸਾਡੀ ਕੋਸ਼ਿਸ਼ ਰਹੇਗੀ 100% ਜਿਹੜਾ crime ਹੈ ਉਹ ਡਿਟੈਕਟ ਹੋਵੇ ਐਂਡ ਜਿਹੜੇ ਦੋਸ਼ੀ ਹੋਣਗੇ ਉਹਨਾਂ ਨੂੰ ਸਜ਼ਾ ਦਵਾਈ ਜਾਵੇ ਐਂਡ ਕਨਵਿਕਸ਼ਨ ਰੇਟ ਨੂੰ ਇਨਸ਼ੋਰ ਕੀਤਾ ਜਾਊਗਾ। ਐਂਡ ਪਲੱਸ ਜਿਹੜਾ ਹੈਗਾ ਕਿ ਜਿੰਨੇ ਵੀ ਮਾੜੇ ਅਨਸਰ ਹੈਗੇ ਨੇ, ਉਹਨਾਂ ਨੂੰ ਸਖਤ ਜਿਹੜਾ ਮੈਸੇਜ ਹੈ ਕਿ ਜਿਹੜਾ ਇਸ ਏਰੀਆ ਦੇ ਵਿੱਚ ਕਿਸੇ ਵੀ ਤਰ੍ਹਾਂ ਦਾ ਜਿਹੜਾ crime ਹੈ, ਉਹਨਾਂ ਨੂੰ ਇੱਥੇ ਅਸੀਂ ਕਰਨ ਨਹੀਂ ਦੇਵਾਂਗੇ। ਬੇਸ਼ੱਕ ਉਹ ਡਰੱਗਸ ਦਾ ਕਰਦੇ ਸੀ। ਸਾਡੀ ਪ੍ਰਾਇਓਰਟੀ ਜਿਹੜੀ ਹੈਗੀ ਹੈ punjab sarkar ਦੀ ਐਂਡ ਪਲੱਸ ਸਾਡੀ ਜਿਹੜੀ ਹੈਗੀ ਹੈ ਗਵਰਨਮੈਂਟ ਵੱਲੋਂ ਐਂਡ ਪਲੱਸ ਸਾਡੇ ਮਾਨਯੋਗ DGP ਸਾਹਿਬ ਵੱਲੋਂ ਜਿਹੜੀਆਂ ਸਾਡੀਆਂ ਇੰਸਟਰਕਸ਼ਨਸ ਹੈਗੀਆਂ ਨੇ, ਉਹਨਾਂ ਦੀ ਅਨਬਿਨ ਪਾਲਣਾ ਕਰਨੀ ਐਂਡ crime ਦਾ ਜਿਹੜਾ ਹੈਗਾ ਉਹਨੂੰ ਖਤਮ ਕਰਨਾ ਐਂਡ ਜਿਹੜਾ crime ਫ੍ਰੀ ਸਾਨੂੰ ਏਰੀਆ ਐਂਡ ਲੋਕਾਂ ਦੇ ਵਿੱਚ ਜਿਹੜੀ ਸੈਂਸ ਆਫ ਸਿਕਿਉਰਿਟੀ ਆ, ਉਹਨੂੰ ਪ੍ਰਵੇਲ ਕਰਨਾ ਸਾਡੀ ਜਿਹੜੀ ਹੈਗੀ ਹੈ ਫਸਟ ਪ੍ਰਾਇਓਰਟੀ ਹੈ।
ਲੋਕਾਂ ਦੇ ਨਾਲ ਸੰਪਰਕ ਸਾਧਨਾ ਹੋਵੇ, ਸਹਿਯੋਗ ਲੋਕਾਂ ਦਾ, ਤੇ ਜਿਹੜੀ ਸਰਕਾਰ ਵੱਲੋਂ ਚਲਾਈ ਗਈ ਮੁਹਿੰਮ ਯੁੱਧ ਨਸ਼ਿਆਂ ਵਿਰੁੱਧ, ਇਹ ਲਗਾਤਾਰ ਇਦਾਂ ਹੀ ਕਾਰਵਾਈ ਚੱਲ ਰਹੀ ਹੈ?
ਬਿਲਕੁਲ, ਜਿਹੜਾ ਯੁੱਧ ਜਿਹੜਾ ਚੱਲ ਰਿਹਾ ਨਸ਼ਿਆਂ ਦੇ ਵਿਰੁੱਧ, ਜਿਹੜੀ ਸਾਡੀ ਇਹ ਕੰਪੇਨ ਹੈਗੀ ਹੈ, ਇਹਨੂੰ ਅੱਗੇ ਲੈ ਕੇ ਜਾਵਾਂਗੇ। ਪਹਿਲਾਂ ਵੀ ਸਾਡੇ ਜਿਹੜੇ ਅਫੀਸਰਸ ਹੈਗੇ ਨੇ ਇੱਥੋਂ ਦੇ, ਜਿਹੜੇ ਪੋਸਟਡ ਹੈਗੇ ਨੇ ਐਂਡ ਸਾਰੇ ਪੰਜਾਬ ਦੇ ਵਿੱਚ ਹੀ ਬਹੁਤ ਵਧੀਆ ਜਿਹੜੀ ਇਹਨੂੰ ਰਿਸਪੌਂਸ ਮਿਲ ਰਿਹਾ ਜਿਹੜੀ ਹੈਗੀ ਹੈ ਐਂਡ ਬਹੁਤ ਅੱਛੇ ਤਰੀਕੇ ਨਾਲ ਜਿਹੜੀ ਡਿਟੈਕਸ਼ਨ ਵਰਕ ਵੀ ਹੋ ਰਿਹਾ ਐਂਡ ਜਿਹੜਾ ਇਹਨਾਂ ਦੇ ਵਿੱਚ ਇੱਕ ਜਿਹੜਾ ਡਰ ਦਾ ਸਹਿਮ ਪਾਇਆ ਜਾ ਰਿਹਾ, ਉਹਨੂੰ ਅਸੀਂ ਬਰਕਰਾਰ ਵੀ ਰੱਖਾਂਗੇ। ਐਂਡ ਇਹਨਾਂ ਨੂੰ ਜਿਹੜੇ ਹੈਗੇ ਕੋਈ ਇਸ ਤਰ੍ਹਾਂ ਦੇ ਡਰੱਗ ਦੇ ਵਿੱਚ ਜਿਹੜੇ ਇਨਵੋਲਵ ਨੇ, ਡਰੱਗ ਦੇ ਭਾਵੇਂ ਪੈਡਲਰਸ ਨੇ ਜਾਂ ਵੱਡੇ ਪੱਧਰ ਦੇ ਉੱਤੇ ਜੇ ਕੋਈ ਸਪਲਾਈ ਕਰਦਾ, ਸਮਗਲਰਸ ਹੈਗੇ ਨੇ, ਉਹਨਾਂ ਦੇ ਖਿਲਾਫ ਜਿੰਨੀ ਸਖਤ ਕਾਰਵਾਈ ਹੋ ਸਕਦੀ ਉਹ ਲਿਆਂਦੀ ਅਮਲ 'ਚ ਲਿਆਂਦੀ ਜਾਏ। ਕਿ ਜਿੰਨੇ ਵੀ ਮਾੜੇ ਅਨਸਰ ਹੈਗੇ ਨੇ, ਉਹਨਾਂ ਨੂੰ ਸਖਤ ਜਿਹੜਾ ਮੈਸੇਜ ਹੈ ਕਿ ਜਿਹੜਾ ਇਸ ਏਰੀਆ ਦੇ ਵਿੱਚ ਕਿਸੇ ਵੀ ਤਰ੍ਹਾਂ ਦਾ ਜਿਹੜਾ crime ਹੈ, ਉਹਨਾਂ ਨੂੰ ਇੱਥੇ ਅਸੀਂ ਕਰਨ ਨਹੀਂ ਦੇਵਾਂਗੇ। ਯੁੱਧ ਜਿਹੜਾ ਚੱਲ ਰਿਹਾ ਨਸ਼ਿਆਂ ਦੇ ਵਿਰੁੱਧ, ਜਿਹੜੀ ਸਾਡੀ ਇਹ ਕੰਪੇਨ ਹੈਗੀ ਹੈ, ਇਹਨੂੰ ਅੱਗੇ ਲੈ ਕੇ ਜਾਵਾਂਗੇ। ਪਹਿਲਾਂ ਵੀ ਸਾਡੇ ਜਿਹੜੇ ਅਫੀਸਰਸ ਹੈਗੇ ਨੇ ਇੱਥੋਂ ਦੇ, ਜਿਹੜੇ ਪੋਸਟਡ ਹੈਗੇ ਨੇ ਐਂਡ ਸਾਰੇ ਪੰਜਾਬ ਦੇ ਵਿੱਚ ਹੀ ਬਹੁਤ ਵਧੀਆ ਜਿਹੜੀ ਇਹਨੂੰ ਰਿਸਪੌਂਸ ਮਿਲ ਰਿਹਾ। ਸਾਡੀ ਫਸਟ ਪ੍ਰਾਇਓਰਟੀ ਇਹ ਰਹੇਗੀ ਕਿ ਕਿਸੇ ਵੀ ਤਰ੍ਹਾਂ ਦਾ, ਬੇਸ਼ੱਕ ਉਹ ਪੈਟੀ ਅਫੈਂਸਿਸ ਹੈਗੇ ਆ ਜਾਂ ਕੁਛ ਵੀ, ਕਿਸੇ ਵੀ ਤਰ੍ਹਾਂ ਦਾ crime ਹੈ, ਉਹਨੂੰ ਅਸੀਂ ਹੈਪਨ ਨਾ ਹੋਣ ਦਈਏ। ਅਗਰ ਕੋਈ ਹੋ ਜਾਂਦਾ, ਬਾਈ ਚਾਂਸ ਹੁੰਦਾ, ਤਾਂ ਉਹਨੂੰ ਡਿਟੈਕਸ਼ਨ ਦੇ ਵਿੱਚ ਜਿਹੜੀ ਸਾਡੀ ਹੈ ਉਹਦੇ ਪੁਰਜੋਰ ਸਾਡੀ ਕੋਸ਼ਿਸ਼ ਰਹੇਗੀ 100% ਜਿਹੜਾ crime ਹੈ ਉਹ ਡਿਟੈਕਟ ਹੋਵੇ ਐਂਡ ਜਿਹੜੇ ਦੋਸ਼ੀ ਹੋਣਗੇ ਉਹਨਾਂ ਨੂੰ ਸਜ਼ਾ ਦਵਾਈ ਜਾਵੇ ਐਂਡ ਕਨਵਿਕਸ਼ਨ ਰੇਟ ਨੂੰ ਇਨਸ਼ੋਰ ਕੀਤਾ ਜਾਊਗਾ।
ਐਂਡ ਪਲੱਸ ਜਿਹੜਾ ਹੈਗਾ ਕਿ ਜਿੰਨੇ ਵੀ ਮਾੜੇ ਅਨਸਰ ਹੈਗੇ ਨੇ, ਉਹਨਾਂ ਨੂੰ ਸਖਤ ਜਿਹੜਾ ਮੈਸੇਜ ਹੈ ਕਿ ਜਿਹੜਾ ਇਸ ਏਰੀਆ ਦੇ ਵਿੱਚ ਕਿਸੇ ਵੀ ਤਰ੍ਹਾਂ ਦਾ ਜਿਹੜਾ crime ਹੈ, ਉਹਨਾਂ ਨੂੰ ਇੱਥੇ ਅਸੀਂ ਕਰਨ ਨਹੀਂ ਦੇਵਾਂਗੇ। ਬੇਸ਼ੱਕ ਉਹ ਡਰੱਗਸ ਦਾ ਕਰਦੇ ਸੀ, ਸਾਡੀ ਪ੍ਰਾਇਓਰਿਟੀ ਜਿਹੜੀ ਹੈਗੀ ਹੈ punjab sarkar ਦੀ ਐਂਡ ਪਲੱਸ ਸਾਡੀ ਜਿਹੜੀ ਹੈਗੀ ਹੈ ਗਵਰਨਮੈਂਟ ਵੱਲੋਂ ਐਂਡ ਪਲੱਸ ਸਾਡੇ ਮਾਨਯੋਗ DGP ਸਾਹਿਬ ਵੱਲੋਂ ਜਿਹੜੀਆਂ ਸਾਡੀਆਂ ਇੰਸਟਰਕਸ਼ਨਸ ਹੈਗੀਆਂ ਨੇ, ਉਹਨਾਂ ਦੀ ਅਨਬਿਨ ਪਾਲਣਾ ਕਰਨੀ ਐਂਡ crime ਦਾ ਜਿਹੜਾ ਹੈਗਾ ਉਹਨੂੰ ਖਤਮ ਕਰਨਾ ਐਂਡ ਜਿਹੜਾ crime ਫ੍ਰੀ ਸਾਨੂੰ ਏਰੀਆ ਐਂਡ ਲੋਕਾਂ ਦੇ ਵਿੱਚ ਜਿਹੜੀ ਸੈਂਸ ਆਫ ਸਿਕਿਉਰਿਟੀ ਆ, ਉਹਨੂੰ ਪ੍ਰਵੇਲ ਕਰਨਾ ਸਾਡੀ ਜਿਹੜੀ ਹੈਗੀ ਹੈ ਫਸਟ ਪ੍ਰਾਇਓਰਿਟੀ ਹੈ।
ਲੋਕਾਂ ਦੇ ਨਾਲ ਸੰਪਰਕ ਸਾਧਨਾ ਹੋਵੇ, ਸਹਿਯੋਗ ਲੋਕਾਂ ਦਾ, ਤੇ ਜਿਹੜੀ ਸਰਕਾਰ ਵੱਲੋਂ ਚਲਾਈ ਗਈ ਮੁਹਿੰਮ ਯੁੱਧ ਨਸ਼ਿਆਂ ਵਿਰੁੱਧ, ਇਹ ਲਗਾਤਾਰ ਇਦਾਂ ਹੀ ਕਾਰਵਾਈ ਚੱਲੇਗੀ?
ਬਿਲਕੁਲ, ਜਿਹੜਾ ਯੁੱਧ ਜਿਹੜਾ ਚੱਲ ਰਿਹਾ ਨਸ਼ਿਆਂ ਦੇ ਵਿਰੁੱਧ, ਜਿਹੜੀ ਸਾਡੀ ਇਹ ਕੰਪੇਨ ਹੈਗੀ ਹੈ, ਇਹਨੂੰ ਅੱਗੇ ਲੈ ਕੇ ਜਾਵਾਂਗੇ। ਪਹਿਲਾਂ ਵੀ ਸਾਡੇ ਜਿਹੜੇ ਆਫੀਸਰਸ ਹੈਗੇ ਨੇ ਇੱਥੋਂ ਦੇ ਜਿਹੜੇ ਪੋਸਟਡ ਹੈਗੇ ਨੇ ਐਂਡ ਸਾਰੇ ਪੰਜਾਬ ਦੇ ਵਿੱਚ ਹੀ ਬਹੁਤ ਵਧੀਆ ਜਿਹੜੀ ਇਹਨੂੰ ਰਿਸਪੌਂਸ ਮਿਲ ਰਿਹਾ ਜਿਹੜੀ ਹੈਗੀ ਹੈ ਐਂਡ ਬਹੁਤ ਅੱਛੇ ਤਰੀਕੇ ਨਾਲ ਜਿਹੜੀ ਡਿਟੈਕਸ਼ਨ ਵਰਕ ਵੀ ਹੋ ਰਿਹਾ ਐਂਡ ਜਿਹੜਾ ਇਹਨਾਂ ਦੇ ਵਿੱਚ ਇੱਕ ਜਿਹੜਾ ਡਰ ਦਾ ਸਹਿਮ ਪਾਇਆ ਜਾ ਰਿਹਾ, ਉਹਨੂੰ ਅਸੀਂ ਬਰਕਰਾਰ ਵੀ ਰੱਖਾਂਗੇ। ਐਂਡ ਇਹਨਾਂ ਨੂੰ ਜਿਹੜੇ ਹੈਗੇ ਕੋਈ ਇਸ ਤਰ੍ਹਾਂ ਦੇ ਡਰੱਗ ਦੇ ਵਿੱਚ ਜਿਹੜੇ ਇਨਵੋਲਵ ਨੇ, ਡਰੱਗ ਦੇ ਭਾਵੇਂ ਪੈਡਲਰਸ ਨੇ ਜਾਂ ਵੱਡੇ ਪੱਧਰ ਦੇ ਉੱਤੇ ਜੇ ਕੋਈ ਸਪਲਾਈ ਕਰਦਾ, ਸਮਗਲਰਸ ਹੈਗੇ ਨੇ, ਉਹਨਾਂ ਦੇ ਖਿਲਾਫ ਜਿੰਨੀ ਸਖਤ ਕਾਰਵਾਈ ਹੋ ਸਕਦੀ ਉਹ ਲਿਆਂਦੀ ਅਮਲ 'ਚ ਲਿਆਂਦੀ ਜਾਏਗੀ।